ਤੋੜਦਾ ਜੀ, ਆਹ ਦੇਖੋ।
ਕੀ ਤਾਲਾ ਤੋੜਿਆ ਜੀ?
ਕੁੰਡਾ ਤੋੜ ਕੇ ਅੰਦਰ ਵੜੇ ਨੇ। ਆਹ ਦੇਖੋ, ਕੁੰਡਾ ਟੁੱਟਿਆ, ਆਹ ਦੇਖੋ।
ਉਹ ਜਾਣ ਦੇ ਯਾਰ, ਕਿਹੜੀਆਂ ਗੱਲਾਂ ਕਿਹੜੀਆਂ ਗੱਲਾਂ?
ਭਾਜੀ, ਏਦਾਂ ਨਹੀਂ। ਸਾਨੂੰ ਪਤਾ ਨਾ, ਸਾਨੂੰ ਪਤਾ।
ਪਹਿਲਾਂ ਮੈਨੂੰ ਇੱਕ ਗੱਲ ਦੱਸ, ਤੁਹਾਨੂੰ ਇਹ ਅਥਾਰਟੀ ਕਿਹਨੇ ਦਿੱਤੀ ਥਾਣੇ ਦੇ ਕੁੰਡਾ ਅੰਦਰੋਂ ਲਾਉਣ ਦੀ?
ਆਹ ਕੁੰਡਾ ਕਿਉਂ ਨਹੀਂ ਲਾ ਸਕਦੇ? ਕਿੰਨੇ ਕਿੰਨੇ ਆਣਾ ਦੱਸੋ?
ਪੰਜਾਬ ਦੇ ਵਿੱਚ ਇਹਨਾਂ ਨੇ ਸਾਡੀ ਪੰਜਾਬ ਦੀ ਲੀਡਰਸ਼ਿਪ, ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ, ਜਲੰਧਰ ਦਾ ਜ਼ਿਲ੍ਹਾ ਪ੍ਰਧਾਨ, ਫਗਵਾੜੇ ਦਾ ਜ਼ਿਲ੍ਹਾ ਪ੍ਰਧਾਨ, ਗੁਰਦਾਸਪੁਰ ਦਾ ਜ਼ਿਲ੍ਹਾ ਪ੍ਰਧਾਨ ਨੂੰ ਆਪਣੇ ਦਫ਼ਤਰਾਂ ਚੋਂ ਚੱਕ ਲਿਆ। ਇਹ ਸ਼ਰੇਆਮ ਪੰਜਾਬ ਸਰਕਾਰ। ਇਹ ਦੇਖੋ, ਪੰਜਾਬ ਸਰਕਾਰ ਨੇ ਕਿਹਨੇ ਗੁੰਡਾਗਰਦੀ
ਧਾਰਾ ਦੱਸ ਦਿਓ, ਮੈਂ ਕਹਿੰਦਾ ਅਰੈਸਟ ਦੱਸ ਦਿਓ, ਤੁਸੀਂ ਦੱਸ ਦਿਓ, ਅਸੀਂ ਚਲੇ ਜਾਂਦੇ ਆ। ਸਾਡਾ ਕੋਈ ਰੋਲ ਹੀ ਨਹੀਂ। ਆਹ ਦੇਖੋ, ਇਹ 10 ਮਿੰਟ ਹੀ ਕਿਉਂ ਫੜਿਆ? ਇਹ ਵੀ ਨਹੀਂ ਦੱਸ ਰਹੇ।
ਐਸਆਈ ਸਾਹਿਬ, ਕੋਈ ਅਪਰਾਧੀ ਫੜਿਆ ਕੋਈ?
ਨਹੀਂ, ਮੈਂ ਕਹਿੰਦਾ ਕੋਈ ਕ੍ਰਿਮੀਨਲ
ਯਾਰ, ਕੋਈ ਕ੍ਰਿਮੀਨਲ ਫੜਿਆ ਤੁਸੀਂ?
ਨਹੀਂ, ਨਹੀਂ, ਦੱਸੋਗੇ ਕਦੋਂ? ਦੇਖੋ, ਤੁਸੀਂ ਸਾਨੂੰ ਨਹੀਂ ਦੱਸ ਰਹੇ।
ਸਭ ਕੁਝ ਦੱਸਾਂਗੇ। ਦੇਖੋ, ਆਪਾਂ ਕੋਈ ਬਾਹਰਲੇ ਤਾਂ ਨਹੀਂ, ਤੁਹਾਨੂੰ ਵੀ
ਨਹੀਂ, ਨਹੀਂ, ਮੈਨੂੰ ਪਤਾ, ਪਰ ਮੈਂ ਇਹ ਪੁੱਛਣਾ ਵੀ ਤੁਸੀਂ ਸਾਨੂੰ ਸਾਡੇ ਬੰਦੇ ਦਾ ਕ੍ਰਾਈਮ ਤਾਂ ਦੱਸ
ਦੱਸਾਂਗੇ, ਪਰ ਥੋੜਾ ਪੇਸ਼ੈਂਸ ਤਾਂ ਰੱਖੋ ਨਾ।
ਅਸੀਂ ਦੋ ਬੰਦੇ ਆ ਜਾਂਦੇ ਆ।
ਪੇਸ਼ੈਂਸ ਤਾਂ ਰੱਖੋ।
ਅਸੀਂ ਚਾਰ ਬੰਦੇ ਆ ਜਾਂਦੇ ਆ।
ਅਸੀਂ ਅਫਸਰ ਬਾਹਰ ਬੁਲਾ ਲੈਂਦੇ ਹਾਂ।
ਦੋ ਮਿੰਟ ਬੁਲਾ ਲੈਂਦੇ ਬਾਈ ਜੀ, 2 ਮਿੰਟ ਬੁਲਾ ਲੈਂਦੇ ਆ, 2 ਮਿੰਟ ਦੋ।
ਨਹੀਂ, ਨਹੀਂ, ਆਪਾਂ ਬਾਹਰ ਬੁਲਾ ਲੈਂਦੇ ਹਾਂ।
ਬਾਹਰ ਬੁਲਾ ਲੈਂਦੇ।
ਇੱਕ ਮਿੰਟ, ਇੱਕ ਮਿੰਟ। ਭਾਈ ਜੀ, ਉਹ ਜ਼ਿਲ੍ਹਾ ਪ੍ਰਧਾਨ ਨੇ ਯਾਰ, ਉਹ ਤਾਂ ਕਰ ਲੈਣ ਦਿਓ ਯਾਰ। ਬਾਕੀ ਸਾਰੇ ਚਲੇ ਗਏ ਬਾਹਰ। ਬਾਕੀ ਸਾਰੇ ਦੋ ਬੰਦੇ ਤਾਂ ਰਹਿਣ ਦੇ ਅੰਦਰ ਯਾਰ।
ਓਏ ਗੁਰ ਬਾਈ, ਇੱਕ ਮਿੰਟ।
ਵੇਟ ਕਰੋ।
ਉਹ ਦੋ ਬੰਦੇ ਅੰਦਰ ਰਹਿਣ ਦੋ।
ਭਾਈ ਜੀ, ਬੁਲਾ ਲੈਣ ਦੋ।
ਭਾਜੀ, ਥਾਣੇ ਦੇ ਬਾਰਡਰ ਤੇ ਖੜੇ ਆ।
ਦੇਖੋ ਜੀ, ਮੇਰੀ ਗੱਲ ਕਿੰਨਾ
ਪਾਕਿਸਤਾਨ ਦੇ ਬਾਰਡਰ ਥੋੜਾ ਖੜੇ ਆ।
ਉਹ ਤੁਸੀਂ ਬਾਹਰ ਤੋਂ ਵੇਟ ਸਾਨੂੰ ਦੱਸ ਦਿਓ ਜੀ, ਅਸੀਂ ਚਲੇ ਜਾਂਦੇ
ਖੜੇ ਆ। ਇਹ ਗੱਲਾਂ ਤਾਲਿਬਾਨ ਚ ਹੁੰਦੀਆਂ ਯਾਰ।
ਸਾਨੂੰ ਇਹ ਨਹੀਂ ਦੱਸਣ ਨੂੰ ਤਿਆਰ ਹੈਗੇ। ਤੁਸੀਂ ਮਾਰੋ ਧੱਕਾ ਜੀ, ਕੱਢੋ ਬਾਹਰ ਮੈਨੂੰ।
ਇਹਨਾਂ ਨੂੰ ਰੋਕ ਲੈ
ਧੱਕਾ ਕਰ ਰਹੀ ਹੈ। ਮੈਂ ਕੇਜਰੀਵਾਲ, ਭਗਵੰਤ ਮਾਨ ਤੇ ਪੰਜਾਬ ਸਰਕਾਰ ਨੂੰ
ਮਾਮਲਾ ਕੀ ਆ?
ਮੁਰਦਾਬਾਦ, ਮੁਰਦਾਬਾਦ।
ਸਾਡੇ ਹੱਕ ਮੁਰਦਾਬਾਦ, ਸਾਡੇ ਹੱਕ
ਮੁਰਦਾਬਾਦ, ਮੁਰਦਾਬਾਦ।
ਆਪ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਐਸਐਚਓ ਦੁਗਰੀ ਮੁਰਦਾਬਾਦ! ਆਪ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ। ਚਲੇਗਾ, ਨਹੀਂ ਚਲੇਗਾ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਭਗਵੰਤ ਮਾਨ
ਮੁਰਦਾਬਾਦ, ਮੁਰਦਾਬਾਦ।
ਆਪ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ। ਨਹੀਂ ਚਲੇਗਾ।
ਪੰਜਾਬ ਸਰਕਾਰ ਭਗਵੰਤ ਮਾਨ ਦੁਗਰੀ ਪੁਲਿਸ
ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।